ਮਾਨਸਾ ਦੇ ਪਰਮਿੰਦਰ ਸਿੰਘ ਝੋਟਾ ਨੇ ਬੀਤੇ ਦਿਨ ਮਾਨਸਾ ਦੇ ਪਿੰਡ ਭੰਮੇ ਕਲਾਂ ਤੋਂ ਦੋ ਨੌਜਵਾਨਾਂ ਨੂੰ ਨਸ਼ੀਲੀਆਂ ਗੋਲੀਆਂ ਸਮੇਤ ਕਾਬੂ ਕੀਤਾ। ਜਿਵੇਂ ਹੀ ਪਰਮਿੰਦਰ ਸਿੰਘ ਝੋਟਾ ਤੇ ਉਸਦੇ ਸਾਥੀਆਂ ਨੇ ਇਹਨਾਂ ਨੌਜਵਾਨਾਂ ਨੂੰ ਕਾਬੂ ਕੀਤਾ ਤਾਂ ਉਹਨਾਂ ਨੌਜਵਾਨਾਂ ਨੇ ਪਰਮਿੰਦਰ ਸਿੰਘ ਝੋਟਾ ਤੇ ਹਮਲਾ ਕਰ ਦਿੱਤਾ। ਜਦੋਂ ਪਰਮਿੰਦਰ ਸਿੰਘ ਝੋਟੇ ਤੇ ਉਹਨਾਂ ਨੌਜਵਾਨਾਂ ਨੇ ਹਮਲਾ ਕੀਤਾ ਤਾਂ ਫਿਰ ਪਰਮਿੰਦਰ ਸਿੰਘ ਝੋਟੇ ਨੂੰ ਬਚਾਉਣ ਦੇ ਲਈ ਕੁਝ ਵਿਅਕਤੀ ਅੱਗੇ ਆਏ ਤੇ ਉੱਥੇ ਵੱਡੀ ਗਿਣਤੀ 'ਚ ਲੋਕ ਇਕੱਠੇ ਹੋ ਜਾਂਦੇ ਨੇ। ਫਿਰ ਉਸ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚਦੀ ਹੈ। ਪੁਲਿਸ ਨੇ ਦੋਵਾਂ ਨੌਜਵਾਨਾਂ ਨੂੰ ਕਾਬੂ ਕਰ ਲਿਆ ਤਾਂ ਫਿਰ ਪਰਮਿੰਦਰ ਸਿੰਘ ਝੋਟਾ ਨੇ ਸਰਕਾਰਾਂ ਦੇ ਉੱਤੇ ਤੰਜ ਵੀ ਕੱਸੇ ਕਿ ਸਰਕਾਰਾਂ ਕਹਿੰਦੀਆਂ ਕਿ ਪੰਜਾਬ ਦੇ ਵਿੱਚ ਨਸ਼ਾ ਨਹੀਂ ਹੈ, ਪਰ ਇਹ ਕਿਸ ਤਰੀਕੇ ਦੇ ਨਾਲ ਨੌਜਵਾਨ ਸ਼ਰੇਆਮ ਦਿਨ ਦਿਹਾੜੇ ਇੱਕ ਥਾਂ ਤੋਂ ਦੂਜੀ ਥਾਂ ਨਸ਼ੀਲੀਆਂ ਗੋਲੀਆਂ ਲੈ ਕੇ ਜਾ ਰਹੇ ਨੇ। ਵੱਡੀ ਗਿਣਤੀ 'ਚ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ ਨੇ। ਪਰਮਿੰਦਰ ਸਿੰਘ ਝੋਟਾ ਨੇ ਅਤੇ ਉਸਦੇ ਸਾਥੀਆਂ ਨੇ ਸਰਕਾਰ ਤੇ ਤੰਜ ਕੱਸੇ ਨੇ ਤੇ ਦੂਜੇ ਪਾਸੇ ਪੁਲਿਸ ਦਾ ਕਹਿਣਾ ਕਿ ਜਿਹੜੀ ਵੀ ਬਣਦੀ ਕਾਰਵਾਈ ਹੋਵੇਗੀ ਉਹ ਕੀਤੀ ਜਾਵੇਗੀ। ਦੋ ਨੌਜਵਾਨ ਜਿਹੜੇ ਉਹ ਕਾਬੂ ਕੀਤੇ ਗਏ ਨੇ। ਦੋਵਾਂ ਨੌਜਵਾਨਾਂ ਦੇ ਕੋਲੋਂ ਵੱਡੀ ਗਿਣਤੀ 'ਚ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ ਨੇ।
ਚੌਰਾ ਕੱਲ ਬੋਲਾ ਵਾਲਾ ਗਿਆ, ਘਬਰਾਹਟ ਹੋ ਗਈ। ਮੈਨੂੰ ਸੀਰੇ ਦਾ ਫੋਨ ਆਉਂਦਾ, ਕਹਿੰਦਾ ਝੋਟੇ 5 ਮਿੰਟਾਂ ਚ ਉੱਠ ਕੇ ਕੈਂਚੀਆਂ ਤਾਂ ਆਇਆ। ਮਹਾ 5 ਮਿੰਟਾਂ 'ਚ ਮੇਰੇ ਕੋਲ ਕਹਿੰਦਾ ਜਹਾਜ਼, ਕਹਿੰਦਾ ਨਹੀਂ ਆ ਫਾਇਦਾ ਰਾਈ ਆ, ਕਹਿੰਦਾ 20 ਡੱਬੇ ਫੜੂਗਾ। ਯਾਰ ਮੈਂ ਹੋ ਗਿਆ ਹੈਰਾਨ, 20 ਡੱਬੇ ਯਾਰ ਆਪਾਂ ਕਿਵੇਂ ਫੜ ਲਾਂਗੇ, ਆਪਾਂ ਕਿਹੜਾ ਕੋਈ ਪੁਲਿਸ ਹੈ? ਕਹਿੰਦਾ ਨਹੀਂ ਫੜੂਗਾ। ਹੁਣ ਆਪਾਂ ਨੂੰ ਤਾਂ ਯਕੀਨ ਆ ਯਾਰ, ਮੇਰਾ ਭਰਾ ਹੈ ਜਮਾਂ ਬਣਿਆ ਹੋਇਆ, ਮੇਰੇ ਪਿੱਛੋਂ ਲੜਿਆ ਪੂਰਾ ਆਹ ਸੀਗਾ। ਇਹ ਮੁੰਡਾ ਲਾਵਣਾ, ਇਹਦੀ ਟੀਮ ਹੈ ਸਾਰੀ ਵੀ, ਇਹ ਵੀ ਆਪਣੀ ਐਂਟੀ ਡਰੱਗ ਟਾਸਕ ਫੋਰਸ ਦੇ ਯੋਧੇ, ਅਸਲੀ ਹੀਰੇ ਇਹ ਵੀ ਨੇ। ਜਿੰਨਾ ਮੈਂ ਆ ਉਹਨਾਂ ਦਾ ਯੋਗਦਾਨ। ਮੈਂ ਕਿਹਾ ਚੱਲ ਠੀਕ ਹੈ, ਮੈਂ ਘਰੋਂ ਹੀ ਗਿਆ। ਹੁਣ ਆਹ ਦੇਖ ਲਓ ਤੁਹਾਡੇ ਸਾਹਮਣੇ, ਇਹ ਗਾਲਾਂ ਕੱਢੀ ਜਾਂਦੀ, ਤੂੰ ਆਉਂਦਾ ਨਹੀਂ, ਆਉਂਦਾ ਨਹੀਂ। ਮੈਨੂੰ ਵੀ ਐ ਹੋ ਗਿਆ, ਮੈਂ ਕਈ ਵਾਰ ਸੀਰੇ ਨੂੰ ਵੀ ਨਾ ਕੋਈ ਗੋਲੀ ਮਾਰੇ ਉੱਥੇ ਜਾ ਕੇ। ਜਦੋਂ ਗਏ ਉੱਥੇ ਪਹੁੰਚੇ, ਉੱਥੇ ਕਹਿੰਦੇ ਝਨੀਰ ਮੋਟਰਸਾਈਕਲ ਪੈਂਚਰ ਹੋ ਗਿਆ, ਝਨੀਰ ਆ ਗਏ। ਅਸੀਂ ਆਪਦਾ ਵਹੀਕਲਾਂ, ਮੋਟਰਸਾਈਕਲਾਂ ਤੇ ਗੱਡੀਆਂ ਤੇ ਲੋਈਆਂ ਵੀ ਚੱਕ ਕੇ ਲਗਾ ਦਿੰਦਾ ਕੋਈ। ਉਰੇ ਜਦੋਂ ਆਏ, ਆਹ ਮਾਂ ਦਾ ਲਾਲ ਮੋਟਰਸਾਈਕਲ ਤੇ ਐਂ ਲਈ ਆ, ਦੇਖੀ ਐਂ ਐਂ ਬੈਠਾ। ਮੈਂ ਇਹਨੂੰ ਉੱਥੇ ਖੜਾ ਲਿਆ ਪਿੱਛੇ ਸੀਰੇ ਨੂੰ, ਅੱਧੀ ਟੀਮ ਐਂ ਖੜ ਗਈ। ਗੱਡੀ 'ਚ ਆ ਕੇ ਕਹਿੰਦਾ ਲਿਆ ਫੜਾਓ ਪੈਸੇ, ਫੜਾਓ ਕਹਿੰਦਾ। ਪਹਿਲਾਂ ਆਪਾਂ ਫੜ ਲਿਆ, ਆਹ ਐਂ ਲੁੱਟ ਲਿਆ, ਇਹਦੇ ਪਿੱਛੇ ਭੱਜ ਗਏ।
ਇਹ ਫੜ ਲਿਆ। ਤੇ ਜਿਹੜੇ ਕਹਿੰਦੇ ਨਾ ਪੰਜਾਬ 'ਚ ਨਸ਼ਾ ਨਹੀਂ, ਝੋਟਾ ਸੀਰਾ ਜਾਂ ਇਹ ਉਹੀ ਕੰਮ ਕਰਦੇ ਨੇ, ਇਹ ਤੁਹਾਨੂੰ ਮੈਂ ਦਿਖਾਉਣਾ ਹੈ। ਉਹ ਬੇਈਮਾਨਾਂ ਨੂੰ ਉਹਨਾਂ ਦੇ ਜਵਾਕ ਖਾਣੇ ਤਾਂ ਗਿਣੀ ਚੱਲਿਓ। ਮਾਂ ਦੇ ਸ਼ੇਰੋ, ਜਿਹੜੇ ਕਹਿੰਦੇ ਨੇ ਪੰਜਾਬ ਐਸੀ ਤੂੰ ਵੀ ਕਰ। ਇਹ ਸਾਰਾ ਯੋਗਦਾਨ ਸੀਰੇ ਦਾ, ਸੀਰੇ ਦੀ ਟੀਮ ਦਾ। ਇਹਨਾਂ ਨੇ ਫੀਲਡਿੰਗ ਲਾਈ ਹੈ, ਮੈਂ ਤਾਂ ਇਹਨਾਂ ਨਾਲ ਆਇਆ। ਆ ਦੇਖੀ ਚਲੋ, ਜਿਹੜੇ ਕਹਿੰਦੇ ਨਸ਼ਾ, ਇਹ ਨਾ ਇੱਕ ਕੈਪਸੂਲ ਖਾ ਕੇ ਦਿਖਾਵੇ। ਇਹ ਹੁਣ ਕੰਮ ਕਿਹਦਾ? ਪੁਲਿਸ ਦਾ, ਮੇਰਾ? ਆ ਪੜ੍ਹ ਉੱਤੇ ਕੀ ਲਿਖਿਆ, ਵੀ ਕੈਪਸੂਲ ਦੇ ਕੈਪਸੂਲ ਨੇ।
ਐਂਦੇ ਤਾਕਤ ਦੇ ਕੈਪਸੂਲ ਨੇ।
ਸਿਗਨੇਚਰ।
ਇਹ ਜਿਹੜੇ ਕਹਿੰਦੇ ਆ ਤਾਕਤ ਦੇ ਖਾ ਕੇ ਦੇਖਣ ਦੋ, ਫਿਰ ਪਤਾ ਲੱਗੂ।
ਇਹ ਸਿਗਨੇਚਰ ਹੈ, ਸਿਗਨੇਚਰ। ਆ ਦੇਖ, ਇਹ ਗਿਣੀ ਚੱਲੀ ਕਿੰਨੇ ਨੇ ਹਜੇ, ਹਜੇ ਨਿਕਲੀ ਜਾਊ ਪਟਾਰੀ ਚੋਂ ਸੱਪ। ਇਹ ਜਿਹੜਾ ਕਹਿੰਦਾ ਨਸ਼ਾ ਨਹੀਂ ਹੈਗਾ ਮਾਨਸਾ 'ਚ, ਝੋਟਾ ਬਦਨਾਮ ਕਰਦਾ, ਸੀਰਾ ਬਦਨਾਮ ਕਰਦਾ, ਉਹਨਾਂ ਨੂੰ ਪੁੱਛ ਲੋ। ਹਜੇ ਖੜ ਜਾ, ਹਜੇ ਕੀ ਹੋਇਆ?
ਛੋਟੇ ਛੋਟੇ ਇਹ ਪੁਲਿਸ ਦੇ ਡਰੱਗ ਇੰਸਪੈਕਟਰ ਨੂੰ ਕਿਉਂ ਨਹੀਂ ਦੇਖਦੇ ਜਿਹੜੇ ਤੁਸੀਂ ਆਮ ਮੁੰਡੇ ਜਦ ਇਹਨੂੰ ਫੜ ਰਹੇ ਹੋ?
ਪਤਾ ਨਹੀਂ ਪੈਸੇ ਲੈਂਦੇ ਨੇ, ਹੋਰ ਮੈਂ ਤੋਂ ਗਾਣ ਕਢਵਾਏਗਾ, ਹਫਤੇ ਬੰਨੇ ਹੋਏ ਨੇ। ਆਹਾ ਹੁਣ ਇਹਨਾਂ ਨੇ ਆਪਦੇ ਘਰੇ ਥੋੜੀ ਬਣਾ ਲਏ, ਇਹ ਮੈਡੀਕਲ ਤੋਂ ਲੈ ਕੇ ਆਏ ਨੇ। ਜਿਹੜੇ ਮੈਡੀਕਲ ਤੋਂ ਲੈ ਕੇ ਆਏ ਨੇ ਉਹਨੂੰ ਫੜਨ, ਉਹਤੇ ਪਰਚਾ ਪਾਉਣ, ਉਹਦੀ ਦੁਕਾਨ ਜ਼ਬਤ ਕਰਨ, ਉਹਦੀ ਪ੍ਰਾਪਰਟੀ ਜ਼ਬਤ ਕਰਨ। ਅਸੀਂ ਤਾਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਐਂ ਕਹਿੰਦੇ ਆ, ਕੌਲੀ ਚੱਟ ਚਮਚੇ, ਜਿਹੜੇ ਕੌਲੀ ਚੱਟ ਤੇ ਚਮਚੇ ਨੇ ਜਾਂ ਨਸ਼ਾ ਵੇਚਣ ਵਾਲੇ, ਉਹ ਕਰਦੇ ਨੇ ਸਾਡਾ ਵਿਰੋਧ। ਉਹਨਾਂ ਦੇ ਜਵਾਕਾਂ ਤੱਕ ਇਹ ਜ਼ਹਿਰ ਨਾ ਪਹੁੰਚੇ, ਅਸੀਂ ਉਹਨਾਂ ਦੇ ਜਵਾਕਾਂ ਨੂੰ ਬਚਾਉਣੇ ਆ।
ਤਾਂ ਬਾਈ ਮੇਰਾ ਭਰਾ ਲਾਵਣ ਅਰਸ ਤੇ ਆਪਣੇ ਨਵੀ ਵਰਗੇ, ਮੰਗਲ ਵਰਗੇ, ਮਨੂ ਵਰਗੇ ਹਲੇ ਜਿਹੜੇ ਪਿੱਛੇ ਖੜੇ ਨੇ, ਰਾਹਾਂ 'ਚ ਖੜੇ ਨੇ ਵਿਚਾਰੇ, ਜਿਉਂਦੇ ਰਹਿਣ। ਜਿਹੜੇ ਸਾਡੇ ਨਾਲ ਹਿੱਕ ਨਾਲ ਹਿੱਕ ਡਾ ਕੇ ਖੜੇ ਨੇ, ਆਹ ਸੁੱਖੇ ਵਰਗੇ, ਸ਼ਮਸ਼ੇਰ ਵਰਗੇ, ਓਏ ਆਹ ਲਾਹਨਤ ਆ ਤੁਹਾਡੇ ਤੇ ਜਿਹੜੇ ਕਹਿੰਦੇ ਨੇ ਸੀਰੇ ਵਰਗੇ ਊਂ ਬੋਲਦੇ ਆ, ਝੋਟੇ ਵਰਗੇ ਬਦਨਾਮ ਕਰਦੇ ਆ। ਓਏ ਆਹ ਤੁਹਾਡਾ ਪਿਓ ਦਿੰਦਾ ਇੱਥੇ ਕੈਪਸੂਲ?
ਆ ਖੜਿਆ ਦੋ ਇਸ਼ੀਆ
ਓਏ ਬੁੱਚੜਾ ਬੁੱਚੜਾ, ਤੇਰੀ ਸਰਕਾਰ ਨੇ ਸਾਡੇ ਜਵਾਕ ਬਰਬਾਦ ਕਰਤੇ।
ਪਹਿਲਾਂ ਵਾਲਿਆਂ ਨੇ ਵੀ, ਇਹਨਾਂ ਨੇ ਵੀ, ਉਹ ਸਾਰੀਆਂ ਸਰਕਾਰਾਂ ਦੇ
ਓਏ ਪਹਿਲਾਂ ਵਾਲੀਆਂ ਸਰਕਾਰਾਂ ਨੇ ਵੀ ਬਰਬਾਦ ਕੀਤੇ ਆ, ਤੂੰ ਤਾਂ ਜਮੇ ਹੀ ਖੁੱਲਾ ਕਰਤਾ। ਆਹ ਬਾਬਰ ਸ਼ੇਰ ਦੇਖੀ, ਆਹ ਦੇਖ ਵਿਚਾਲੇ ਧਰ ਕੇ ਲੈ ਕੇ ਆਏ ਆ, ਜਿਵੇਂ ਇਹਨਾਂ ਦੇ ਪਿਓ ਦਾ ਰਾਜ ਹੁੰਦਾ।
ਸ਼ਰੇਆਮ ਕੋਈ ਨਾਕਾ ਨਹੀਂ ਆਇਆ।
ਓਏ ਪੁਲਿਸ ਵਾਲੇ ਕਿੱਥੇ ਆ ਨਾਕੇ ਤੁਹਾਡੇ? ਚਲਾਨ ਕੱਟ ਦਿੰਦੇ ਹੋ ਕਿਸੇ ਜਵਾਕਾਂ ਦੇ। ਓਏ ਆਹ ਜਵਾਕਾਂ ਨੂੰ ਕੀ ਕਰਨਗੇ ਹੈ? ਇਹਨਾਂ ਨੂੰ ਕਿਤੇ ਨਹੀਂ ਰੋਕਿਆ ਬਾਈ, ਕਿੱਡੀ ਦੂਰੋਂ ਆਏ ਅਸੀਂ, ਇਹਨਾਂ ਦੇ ਮਗਰ ਆਏ ਆ। ਕਿਸੇ ਦਾ ਜੇ ਡਰ ਹੁੰਦਾ ਇੱਥੋਂ ਤੱਕ ਓਏ ਪੁਲਿਸ ਪ੍ਰਸ਼ਾਸਨ ਕਿੱਥੇ? ਹਾਲੇ ਤੱਕ ਨਹੀਂ ਆਇਆ। ਲਾਈਵ ਹੋ ਗਿਆ ਘੰਟਾ, ਚੱਲੀ ਜਾਂਦੇ ਨੇ ਝੋਟੇ ਦੇ ਪੇਜ ਤੇ। ਤੁਸੀਂ ਆ ਗਏ, ਇੰਨੇ ਆ ਲੋਕ ਆ ਗਏ, ਇਹ ਪਾਗਲ ਨੇ। ਪੁਲਿਸ ਕਿਉਂ ਨਹੀਂ ਵਰਤ ਜੇ ਅਸੀਂ, ਮੇਰੀ ਗੱਲ ਸੁਣ, ਅਸੀਂ ਕੋਈ ਮੁਲਾਜ਼ਮ ਹੈ?
ਇਹਨੂੰ ਪੁੱਛੀ ਕਿੱਥੋਂ ਆਇਆ ਇਹ, ਕਿਵੇਂ ਨਾਕੇ ਆਇਆ ਰਾਜ।
ਸਾਡੇ ਕੋਲੇ ਸੀਆਈ ਸਟਾਫ ਹੈ, ਕਿੰਨੀਆਂ ਏਜੰਸੀਆਂ ਸਰਕਾਰ ਦੀਆਂ। ਅੰਮ੍ਰਿਤਪਾਲ ਵੇਲੇ ਇੱਕ ਕੀੜੀ ਨਹੀਂ ਟੱਪਣ ਦਿੱਤੀ। ਓਏ ਆਹ ਤੁਹਾਡਾ ਪਿਓ ਨੂੰ ਆਉਂਦਾ ਯਾਰ। ਅੰਮ੍ਰਿਤਪਾਲ ਵੇਲੇ ਤੁਸੀਂ ਕੱਲੇ ਕੱਲੇ ਜਵਾਕ ਨੂੰ ਭਾਈ, ਅੰਮ੍ਰਿਤਪਾਲ ਵੇਲੇ ਇੱਕ ਵਾਰ ਜਵਾਕ ਨੇ ਸਟੇਟਸ ਪਾਇਆ ਸੀ ਬਾਈ ਦਾ, ਚੱਕ ਕੇ ਮੁਕਤਸਰ ਜੇਲ੍ਹ 'ਚ ਠੋਕਿਆ।
ਹਾਏ ਕਹਿੰਦੇ ਬਦਨਾਮ ਕਰਦਾ
ਓਏ ਕੁੱਤਿਓ, ਓਏ ਆ ਕਿੱਥੇ ਆ ਤੁਸੀਂ? ਸਾਡੇ ਜਵਾਕਾਂ ਦੀ ਯਾਰ ਬਰਬਾਦੀ ਦੀ ਲੀਹ ਲਿਆ।
ਸੀਰੇ ਜਿਹੜੇ ਤੁਸੀਂ ਸੀਰੇ ਜਿਹੜੇ ਫੜਿਆ ਅਲੱਗ-ਅਲੱਗ ਜਗ੍ਹਾ ਤੁਹਾਡੇ ਨੌਜਵਾਨ ਖੜੇ ਸੀ, ਕਿਵੇਂ ਫੜਿਆ ਇਹ ਏਡਾ ਵੱਡਾ ਲੱਗ
ਫੜਿਆ ਤਾਂ ਬਾਈ ਪਹਿਲਾਂ ਜੋਗੇ ਤੋਂ ਲੱਗਿਆ ਤੁਰਿਆ ਮਗਰ, ਮਗਰ ਪੁਲਿਸ ਵੀ ਲੱਗੀ ਸੀਗੀ, ਠੀਕ ਹੈ। ਮੇਰੇ ਪਿੰਡ ਦੇ ਥਾਣੇ ਦਾ ਸੇਵਕ ਹੌਲਦਾਰ ਆ, ਉਹ ਮੇਰੇ ਮਗਰ ਵੀ ਆਇਆ ਸੀ, ਧੰਨਵਾਦ ਆ, ਚੱਲ ਉਹਦਾ ਵੀ ਜਿਉਂਦਾ ਰਹੇ, ਠੀਕ ਹੈ। ਦੁਬਾਰਾ ਅਸੀਂ ਮਾਨਸਾ ਕੈਂਚੀਆਂ ਤੇ ਆ ਗਏ, ਕੈਂਚੀਆਂ ਤੋਂ ਫੇਰ ਗਾਹਾਂ ਤੁਰ ਪਏ। ਮੈਂ ਝੋਟਾ ਕਹਿੰਦਾ ਤੈਨੂੰ ਕੋਈ ਮਰਵਾ ਨਾ ਦੇਵੇ, ਗੇਮ ਨਾ ਲਾ ਦੇ, ਕਹਿੰਦਾ ਮੈਂ ਤੇਰੇ ਨਾਲ ਚੱਲੂ। ਲਾਵਣ ਵਰਗੇ ਗੱਡੀ ਤੇ ਹੋ ਗਏ, ਠੀਕ ਹੈ, ਸੁਰਿੰਦਰ ਵਰਗੇ ਹੋ ਗਏ ਸਾਰੇ ਜਾਣੇ। ਅਸੀਂ ਅੱਡੋ ਅੱਡ ਟੀਮ ਬਣਾ ਲਈ, ਤਿੰਨ ਦੋ ਮੋਟਰਸਾਈਕਲਾਂ ਤੇ ਇੱਕ ਗੱਡੀ ਤੇ, ਠੀਕ ਹੈ, ਗੱਡੀ ਤੇ ਹੋ ਗਏ।
ਹਾਂ।
ਇਹ ਤੋਂ ਬਾਅਦ ਜਦੋਂ ਇਹ ਆ ਗਏ, ਮੈਂ ਕਿਹਾ ਝੋਟਾ ਮੋਟਰਸਾਈਕਲ, ਸਾਡੀਆਂ ਤਾਂ ਪਤੰਦਰ ਲੋਈਆਂ ਵੀ ਲੈ ਗਏ।
ਉਹ ਲੋਈਆਂ ਧਰੀਆਂ ਲਿਆ ਕੇ ਮੈਂ ਉਹ ਲੋਈਆਂ ਮੋਟਰ ਬੈਠਾ ਲੱਗਿਆ
ਓਏ ਲੋਕੋ, ਸਾਡੀਆਂ ਲੋਈਆਂ ਕਿਉਂ ਲੈ ਗਏ ਯਾਰ? ਓਏ ਅਸੀਂ ਤਾਂ ਗਰੀਬ ਬੰਦੇ ਆ, ਟਾਈਮ ਪਾਸ ਨੇ, ਸਾਡੇ ਕਿਹੜਾ ਹਵੇਲੀਆਂ ਪਾਈਆਂ ਨੇ?
ਭੈਣ ਚੋਦ ਲੋਈਆਂ ਲੋਕਾਂ ਦੀ ਫਿਤਰਤ ਦੇਖ, ਅਸੀਂ ਇੱਧਰ ਹੋ ਗਏ ਲੋਈਆਂ ਲੈ ਕੇ ਚੱਕ ਕੇ।
ਟਾਈਮ ਪਾਸ, ਅਸੀਂ ਟਾਈਮ ਪਾਸ ਕਰਨ ਵਾਲੇ ਬੰਦੇ ਆ। ਫੇਰ ਵੀ ਜਿੰਨਾ ਚਿਰ ਸਾਡੇ 'ਚ ਸਾਂਗ ਆ, ਮੈਂ ਝੋਟਾ ਤੇ ਮੇਰੇ ਜਿੰਨੇ ਵੀ ਮੰਗਲ ਵਰਗੇ ਯਾਰ ਨੇ, ਸ਼ਮਸ਼ੇਰ ਵਰਗੇ, ਐਂਟੀ ਡਰੱਗ ਟਾਸਕ ਫੋਰਸ ਸਾਡੀ ਟੀਮ ਦਾ ਕੱਲਾ ਕੱਲਾ ਮੈਂਬਰ ਜਿਉਂਦਾ ਰਹੇ ਜਿਹੜਾ ਪੰਜਾਬ ਦੀ ਲੜਾਈ ਲੜਦਾ। ਉਹ ਮੈਂ ਨੌਜਵਾਨਾਂ ਨੂੰ ਕਹਿਣਾ ਚਾਹੁੰਦਾ, ਉਹ ਕਿੰਨਾ ਕੁ ਚਿਰ ਖੱਡਾਂ 'ਚ ਵੜ ਕੇ ਜਿਵਾਂਗੇ? ਸ਼ੇਰਾਂ ਦੇ ਪੁੱਤ ਕਦੇ, ਠੀਕ ਹੈ, ਗਿੱਦੜਾਂ ਵਰਗੀ ਜ਼ਿੰਦਗੀ ਨਹੀਂ ਜਿਉਂਦੇ।
ਆ ਜਾਓ ਜੇ ਪੰਜਾਬ ਨੂੰ ਬਚਾਉਣਾ ਹੈ, ਓਏ ਬਚ ਜੂਗਾ। ਜੇ ਤੁਸੀਂ ਇੱਕ ਇੱਕ ਜਾਣਾ ਉੱਠ ਖੜੇ ਨਾ, ਫਿਰ ਦੇਖਿਓ ਦੁਬਾਰੇ ਫਿਰ ਆਪਾਂ ਉਹੀ ਲਹਿਰ ਕਾਇਮ ਕਰ ਦਾਂਗੇ। ਪੰਜਾਬ ਦਾ ਕੱਲਾ ਕੱਲਾ ਜਵਾਕ ਬਚਾਉਣਾ ਹੈ, ਜਿੰਨਾ ਚਿਰ ਆਹ ਸਰੀਰ 'ਚ ਸਾਹ ਰਹਿਣਗੇ, ਚਾਹੇ ਗੋਲੀ ਮਾਰ ਦੋ, ਠੀਕ ਹੈ, ਕੋਈ ਪਰਵਾਹ ਨਹੀਂ, ਝੂਠੇ ਪਰਚੇ ਕਰ ਦੋ, ਠੀਕ ਹੈ, ਸਾਡੀ ਬਦਨਾਮੀ ਕਰ ਦੋ, ਕਿਸੇ ਦਾ ਕੋਈ ਡਰ ਭੈ ਨਹੀਂ। ਉਹ ਤੁਸੀਂ ਕਹਿੰਦੇ ਹੋ ਸਾਡੇ ਜਵਾਕਾਂ ਨੂੰ ਬਾਹਰ ਤੋਰਤਾ, ਨਸ਼ਿਆਂ ਤੇ ਲਾਤਾ, ਧਰਮ ਪਰਿਵਰਤਨ ਹੋ ਗਿਆ। ਉਹ ਸਾਡੇ ਕੌਮ ਦੇ ਜਿਹੜੇ ਕਹਿੰਦੇ ਆ ਅਸੀਂ ਜਥੇਦਾਰ ਆ, ਓਏ ਅੱਜ ਕਿੱਥੇ ਆ ਸਾਡੇ ਜਵਾਕਾਂ ਲਈ ਨਹੀਂ ਬੋਲਦੇ? ਪ੍ਰਚਾਰ ਕਿੱਥੇ ਗਿਆ? ਜੇ ਅੱਜ ਪ੍ਰਚਾਰ ਕੀਤਾ ਹੁੰਦਾ ਤਾਂ ਦਾੜੀਆਂ ਕੇਸ ਹੋਣੇ ਸੀਗੇ। ਜੇ ਸੱਚੀ ਸਿੱਖੀ ਵੱਲ ਜੋੜਿਆ ਹੁੰਦਾ ਤਾਂ ਸਾਡੇ ਨੌਜਵਾਨ ਵੀ ਵੇਚਦੇ ਨਾ। ਇਹ ਵੀ ਸਾਡੇ ਸੀਗੇ, ਪਰ ਇਹਨਾਂ ਨੇ ਸਾਡੇ ਜਵਾਕਾਂ ਨੂੰ ਜ਼ਹਿਰ ਬੀਜਣ ਦਾ ਕੰਮ ਕੀਤਾ। ਹੁਣ ਇਹ ਸਾਡੇ ਨਹੀਂ ਰਹੇ। ਮੈਂ ਕਹਿੰਦਾ 50 ਹੱਥ ਜੋੜ ਕੇ ਓਏ ਓਏ ਜਾਗ ਪੋ, ਜਾਗ ਪੋ, ਜੇ ਤੁਹਾਡੇ ਤੇ ਹਿੰਮਤ ਹੈਗੀ ਆ ਤਾਂ ਜਵਾਕ ਬਚਾ ਲਓ।
ਅਸੀਂ ਇਹਦੇ ਖਿਲਾਫ ਕਾਰਵਾਈ ਕਰ ਰਹੇ ਹਾਂ, ਜਿਹੜੀ ਕਾਨੂੰਨ ਦਾ ਬਣਦੀ ਕਾਰਵਾਈ ਸੀ ਕਾਰਵਾਈ ਕਰ ਰਹੇ ਹਾਂ।
ਕਿੰਨੇ ਕੁ ਕੈਪਸੂਲ ਫੜੇ ਗਏ ਨੇ ਜੀ?
ਇਹ ਅਸੀਂ ਇਹ ਕਰਕੇ ਦੇਖ ਕੇ ਕਰਦੇ, ਇਹਨਾਂ ਦੱਸਣ ਦਾ 196 ਪੱਤੇ ਆ, ਪਰ ਬਾਕੀ ਜਾ ਕੇ ਦੇਖਦੇ ਹਾਂ।
ਹੁਣ ਜਿਹੜੇ ਦੋ ਲੜਕੇ ਦਾ ਤੁਸੀਂ ਤੁਹਾਨੂੰ ਇਹਨਾਂ ਨੇ ਸਬਮਿਟ ਕਰਤੇ, ਜਿਹੜੇ ਮੈਡੀਕਲ ਆ ਉਹਦੀ ਮੰਗ ਕਰ ਰਹੇ ਕਿ ਮੈਡੀਕਲ ਤੇ
ਉਹਨਾਂ ਦੇ ਖਿਲਾਫ ਅਸੀਂ ਲਿਖ ਕੇ ਭੇਜਾਂਗੇ, ਜਿਹੜੇ ਡਰੱਗ ਇੰਸਪੈਕਟਰ ਵੱਲੋਂ ਕਾਰਵਾਈ ਕਰਾਵਾਂਗੇ ਜਿਹੜੀ ਕਾਨੂੰਨ ਦਾ। ਅਸੀਂ ਨਹੀਂ, ਅਸੀਂ ਡਾਇਰੈਕਟ ਅਸੀਂ ਜਿਹੜੀ ਉਹਤੇ ਨਹੀਂ ਕਰ ਸਕਦੇ, ਅਸੀਂ ਡਰੱਗ ਇੰਸਪੈਕਟਰ ਨੂੰ ਨਾਲ ਲੈ ਕੇ ਜੋ ਬਣਦੀ ਕਾਰਵਾਈ ਦੇ ਖਿਲਾਫ ਕਰਾਂਗੇ।
ਇਹ ਕਿੱਥੋਂ ਦੱਸੇ ਜਾ ਰਹੇ ਜੀ, ਕਿੱਥੋਂ ਲਿਆਂਦੇ ਨੇ?
ਇਹ ਹਜੇ ਜੀ ਅਸੀਂ ਇਨਵੈਸਟੀਗੇਸ਼ਨ ਦਾ ਹਿੱਸਾ ਇਨਵੈਸਟੀਗੇਸ਼ਨ ਕਰ ਰਹੇ ਹਾਂ ਕਿੱਥੇ ਤੇ।
ਨਹੀਂ, ਖੁਦ ਮੁੰਡੇ ਮੰਨ ਰਹੇ ਆ ਅਸੀਂ ਮੈਡੀਕਲ ਤੋਂ ਲੈ ਕੇ ਆਏ, ਉੱਥੇ ਤੁਸੀਂ ਲਿਖ ਕੇ ਉੱਥੇ।
ਬ੍ਰਦਰ, ਉਹ ਮੈਂ ਹਜੇ ਪੁੱਛਣਾ ਸੀ ਤਾਂ ਮੈਨੂੰ ਇਹਨਾਂ ਨੇ ਦੱਸਿਆ ਹੀ ਹੈ ਕਿ ਅਸੀਂ ਆਹ ਮੁੰਡੇ ਫੜੇ ਹੈਗੇ ਤੇ ਅਸੀਂ ਉਹ ਕਰਕੇ ਉਹਨਾਂ ਨੂੰ ਇਨਵੈਸਟੀਗੇਸ਼ਨ ਦੇ ਵਿੱਚ ਜੋ ਚੀਜ਼ ਸਾਹਮਣੇ ਆਊ।